ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਮਿਤੀ 12 ਜੁਲਾਈ 2025, ਅੱਜ ਸ਼ਾਮ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਹਾਂ। ਜੋ ਇਸ ਵਕਤ ਪਾਣੀ ਦਾ ਲੈਵਲ 7.5 ਫੁੱਟ ਤੇ ਚੱਲ ਰਿਹਾ ਹੈ ਅਤੇ ਅੱਜ ਸਵੇਰੇ ਜੋ ਪਾਣੀ ਦਾ ਲੈਵਲ 7 ਫੁੱਟ ਤੇ ਚੱਲ ਰਿਹਾ ਸੀ ਅਤੇ ਅੱਜ ਸਵੇਰ ਨਾਲੋਂ ਅੱਜ ਸ਼ਾਮ ਤੱਕ ਜੋ ਪਾਣੀ ਦਾ ਲੈਵਲ ਅੱਧਾ ਫੁੱਟ ਵਧਿਆ ਹੈ। ਜੇਕਰ ਆਪਾਂ 24 ਘੰਟਿਆਂ ਦੀ ਗੱਲ ਕਰੀਏ ਤਾਂ 11 ਜੁਲਾਈ ਦੀ ਸ਼ਾਮ ਨੂੰ ਜੋ ਪਾਣੀ ਦਾ ਲੈਵਲ 6 ਫੁੱਟ ਤੇ ਚੱਲ ਰਿਹਾ ਸੀ ਅਤੇ 12 ਜੁਲਾਈ ਦੀ ਸ਼ਾਮ ਨੂੰ ਇਸ ਵਕਤ ਜੋ ਪਾਣੀ ਦਾ ਲੈਵਲ 7.5 ਫੁੱਟ ਤੇ ਚੱਲ ਰਿਹਾ ਹੈ। ਜੇਕਰ ਆਪਾਂ 11 ਜੁਲਾਈ ਦੀ ਸ਼ਾਮ ਤੋਂ ਲੈ ਕੇ 12 ਜੁਲਾਈ ਦੀ ਸ਼ਾਮ ਤੱਕ 24 ਘੰਟਿਆਂ ਦੀ ਗੱਲ ਕਰੀਏ ਤਾਂ 24 ਘੰਟਿਆਂ ਦੇ ਵਿੱਚ ਜੋ ਪਾਣੀ ਦਾ ਪੱਧਰ 1.5 ਫੁੱਟ ਵਧਿਆ ਹੈ। ਜੇਕਰ ਆਪਾਂ 36 ਘੰਟਿਆਂ ਦੀ ਗੱਲ ਕਰੀਏ ਤਾਂ 11 ਜੁਲਾਈ ਦੀ ਸਵੇਰੇ ਜੋ ਪਾਣੀ ਦਾ ਲੈਵਲ 2.5 ਫੁੱਟ ਤੇ ਚੱਲ ਰਿਹਾ ਸੀ ਅਤੇ 12 ਜੁਲਾਈ ਦੀ ਸ਼ਾਮ ਨੂੰ ਜੋ ਪਾਣੀ ਦਾ ਲੈਵਲ 7.5 ਫੁੱਟ ਤੇ ਚੱਲ ਰਿਹਾ ਹੈ। ਅਤੇ ਜੇਕਰ ਆਪਾਂ 11 ਜੁਲਾਈ ਦੀ ਸਵੇਰ ਤੋਂ ਲੈ ਕੇ 12 ਜੁਲਾਈ ਦੀ ਸ਼ਾਮ ਤੱਕ 36 ਘੰਟਿਆਂ ਤੱਕ ਜੋ ਪਾਣੀ ਦਾ ਲੈਵਲ 6.5 ਫੁੱਟ ਵਧਿਆ ਹੈ ਅਤੇ ਇਸ ਵਕਤ ਜੋ ਪਾਣੀ ਦਾ ਲੈਵਲ 7.5 ਫੁੱਟ ਤੇ ਚੱਲ ਰਿਹਾ ਹੈ। ਇਸ ਦੇ ਨਾਲ ਹੀ ਘੱਗਰ ਦਰਿਆ ਦੇ ਸੰਬੰਧਿਤ ਹਰ ਪ੍ਰਕਾਰ ਦੀ ਅਪਡੇਟ ਪ੍ਰਾਪਤ ਕਰਨ ਦੇ ਲਈ ਮੇਰੇ YouTube ਅਤੇ Facebook page ਨੂੰ ਫੋਲੋ ਅਤੇ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।